ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਫਤਿਹ ਪ੍ਰਵਾਨ ਕਰਨੀ। ਅੱਜ ਨਾ ਪ੍ਰੋਗਰਾਮ ਤੇ ਗਏ ਸੀ ਤੇ ਉੱਥੇ ਇੱਕ ਅਨੁਭਵ ਹੋਇਆ ਅਲੱਗ ਤਰ੍ਹਾਂ ਦਾ, ਤੇ ਮੈਂ ਕਿਹਾ ਸੰਗਤ ਨਾਲ ਸ਼ੇਅਰ ਕਰੀਏ, ਸੰਗਤ ਨਾਲ ਸਾਂਝਾ ਕਰੀਏ, ਕਿਉਂਕਿ ਮਹਾਰਾਜ ਨੇ ਬਾਣੀ ਵਿੱਚ ਲਿਖਿਆ ਹੈ ਨਾ, ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ, ਇਹ ਬਾਣੀ ਮਹਾਂਪੁਰਖ ਕੀ ਨਿਜ ਘਰ ਵਾਸਾ ਹੋਏ। ਜਾਂ ਮਹਾਰਾਜ ਕਹਿੰਦੇ, ਸ਼ਬਦਾਂ ਮਾਹੇ ਵਖਾਣੀਐ ਬਿਰਲਾ ਤਾ ਬੂਝੈ ਕੋਇ। ਇਹ ਜਿਹੜੀ ਬਾਣੀ ਆ, ਲਿਖੀ ਹੋਈ ਤਾਂ ਸ਼ਬਦਾਂ ਵਿੱਚ ਹੀ ਆ, ਸਾਹਮਣੇ ਸਾਨੂੰ ਪੜ੍ਹਨ ਵਿੱਚ ਆਉਂਦੀ ਆ, ਹਰ ਬੰਦਾ ਪੜ੍ਹ ਸਕਦਾ, ਪਰ ਇਹਦੇ ਪਿੱਛੇ ਵਾਲੀ ਜਿਹੜੀ ਭਾਵਨਾ ਆ ਨਾ, ਗੁਰੂ ਸਾਹਿਬ ਜੋ ਸਾਨੂੰ ਸਿੱਖਿਆ, ਜੋ ਉਪਦੇਸ਼ ਦੇ ਰਹੇ ਆ, ਉਹ ਪਿੱਛੇ ਛੁਪਿਆ ਹੋਇਆ ਹੁੰਦਾ। ਉਹਨੂੰ ਬਿਰਲਾ ਬੁੱਝਦਾ। ਮਹਾਰਾਜ ਕਹਿੰਦੇ ਉਹਨੂੰ ਬਿਰਲਾ ਬੁੱਝਦਾ ਵਿਵੇਕ, ਜਿਹਨੂੰ ਵਿਵੇਕ ਦੀ ਦਾਤ ਬਖਸ਼ਿਸ਼ ਕਰਦਾ ਨਾ ਮਹਾਰਾਜ, ਉਹ ਬੁੱਝਦਾ। ਨਹੀਂ ਤਾਂ ਬਾਣੀ ਨੂੰ ਸਾਹਮਣੇ ਉਹ ਤਾਂ ਸਾਰੇ ਹੀ ਪੜ੍ਹਦੇ ਆ। ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ, ਜਿਹੜਾ ਗੁਰੂ ਦੇ ਸਨਮੁਖ ਹੋ ਜਾਏ, ਗੁਰੂ ਦੀ ਉਪਦੇਸ਼ ਨੂੰ, ਹੁਕਮ ਨੂੰ ਸਮਝ ਕੇ ਮੰਨਣ ਲੱਗ ਪਵੇ, ਗੁਰਮੁਖ ਹੋ ਜਾਵੇ, ਉਹ ਗੁਰੂ ਦੀ ਬਾਣੀ ਨੂੰ ਉਹ ਸਮਝਦਾ। ਅੱਜ ਪ੍ਰੋਗਰਾਮ ਤੇ ਗਏ ਸੀ ਤਾਂ ਉੱਥੇ ਨਾ ਦੇਗ ਬਣਾਉਣ ਲੱਗੇ ਤੇ ਸਿੰਘ ਸਾਹਿਬ ਨਾਲ ਅਸੀਂ ਦੇਗ ਬਣਾ ਰਹੇ ਸੀ ਇਕੱਠੇ ਹੋ ਕੇ, ਤਾਂ ਇੱਕ ਉਹਨਾਂ ਦੇ ਰਿਸ਼ਤੇਦਾਰਾਂ ਦੇ ਵਿੱਚੋਂ ਹੀ ਸਿੰਘ ਸਾਹਿਬ ਆਏ ਤਾਂ ਉਹ ਨਾ ਕੱਪ ਦੇ ਵਿੱਚ ਇੰਨਾ ਕੁ ਦੁੱਧ ਲੈ ਕੇ ਆ ਗਏ ਤਾਂ ਕਹਿੰਦੇ, ਇਹ ਦੇਗ 'ਚ ਪਾ ਦਿਓ। ਮੈਂ ਕਿਹਾ, ਸਿੰਘ ਸਾਹਿਬ, ਇਹ ਕਿਉਂ? ਤੇ ਕਹਿੰਦੇ ਜੀ, ਪੰਜਵਾਂ ਪਾਇਆ ਘਿਰਤ ਤਾਂ ਹੋਆ ਪਾਕ ਪਵਿੱਤ। ਉਹ ਮੈਂ ਕਿਹਾ, ਗੁਰਮੁਖੋ, ਘਿਰਤ ਤਾਂ ਘਿਓ ਨੂੰ ਕਹਿੰਦੇ ਆ ਤੇ ਇਹ ਤੁਸੀਂ ਦੁੱਧ ਲੈ ਆਏ, ਤੇ ਨਾਲੇ ਇਹ ਮਰਿਆਦਾ ਵਿੱਚ ਨਹੀਂ ਹੈਗਾ ਇਹੋ ਵੀ ਦੁੱਧ ਪਾਈਏ ਦੇਗ ਦੇ ਵਿੱਚ। ਕਹਿੰਦਾ, ਨਹੀਂ, ਸਾਡੇ ਮਹਾਂਪੁਰਖ ਇੱਦਾਂ ਕਹਿੰਦੇ ਹੁੰਦੇ ਆ, ਮਹਾਂਪੁਰਖ ਕਰਦੇ ਆ। ਜਾਣੀ ਮਹਾਂਪੁਰਖਾਂ ਨੂੰ ਕਿਉਂ, ਗੱਲ ਫਿਰ ਉੱਥੇ ਆ ਗਈ ਨਾ, ਸ਼ਬਦਾਂ ਮਾਹੇ ਵਖਾਣੀਐ ਬਿਰਲਾ ਤਾ ਬੂਝੈ ਕੋਇ। ਗੁਰੂ ਦੇ ਸਿਧਾਂਤ ਨੂੰ ਨਹੀਂ ਜਾਣਿਆ ਤੇ ਬਸ ਉਹ ਜੋ ਮਨ ਸਾਡੇ ਨੇ ਮੱਤ ਕਰ ਦਿੱਤੀ, ਜੋ ਸਾਡੇ ਮਨ ਨੇ ਸੁਝਾਅ ਦੇ ਦਿੱਤਾ, ਬਸ ਉਹ ਮੰਨ ਲਿਆ। ਇਹਨੂੰ ਮਨ ਮਤ ਕਹਿੰਦੇ ਆ। ਤੇ ਉਹ ਮੈਂ ਬਾਅਦ 'ਚ ਚਲੋ ਉਸ ਵੇਲੇ ਤਾਂ ਦੁੱਧ ਲੈ ਲਿਆ, ਉਹ ਚਲੇ ਗਏ, ਦੁੱਧ ਅਸੀਂ ਸਾਈਡ 'ਤੇ ਰੱਖ ਦਿੱਤਾ, ਨਹੀਂ ਪਾਇਆ। ਸੋ ਬਾਅਦ 'ਚ ਫਿਰ ਮੇਰਾ ਮਨ ਹੋਇਆ, ਮੈਂ ਕਿਹਾ ਅੱਧਾ ਪੌਣਾ ਘੰਟਾ ਲਾਈਏ, ਫਿਰ ਥੋੜ੍ਹਾ ਜਿਹਾ ਸਮਝਾਈਏ। ਫਿਰ ਸੰਗਤ ਇਕੱਠੀ ਕੀਤੀ ਉੱਥੇ ਸਾਈਡ 'ਤੇ ਭੋਗ ਤੋਂ ਬਾਅਦ। ਤਾਂ ਜਿਸ ਵੇਲੇ ਸਾਰਾ ਨਿਪਟ ਗਿਆ ਤਾਂ ਉਸ ਵੇਲੇ ਫਿਰ ਸਾਈਡ 'ਤੇ ਹੋ ਕੇ ਕਾਫੀ ਸਿੰਘ ਸੱਜਣ ਬਹਿ ਗਏ ਸੰਗਤ ਤੇ ਉਹਨਾਂ ਨਾਲ ਗੱਲਬਾਤ ਹੋਈ। ਤਾਂ ਫਿਰ ਇਹ ਮੈਂ ਕਿਹਾ ਮਹਾਰਾਜ ਨੇ ਇਹ ਪੰਜਵਾਂ ਪਾਇਆ ਘਿਰਤ ਜਿਹੜਾ ਹੈ, ਇਹ ਨਾ ਆਸਾ ਦੀ ਵਾਰ ਦੇ ਵਿੱਚ ਆਉਂਦਾ ਹੈ ਨਾ, ਪਹਿਲਾਂ ਸੁੱਚਾ ਆਪ ਹੋਏ ਸੁੱਚੇ ਬੈਠਾ ਆਏ, ਸੁੱਚੇ ਅੱਗੇ ਰਖਿਓਨ ਕੋਇ ਨਾ ਭਿੱਟਿਓ ਜਾਏ, ਸੁੱਚਾ ਹੋਏ ਕੈ ਜੇਵਿਆ ਲੱਗਾ ਪੜ੍ਹਨ ਸ਼ਲੋਕ, ਕੁਹੱਥੀ ਜਾਈ ਸੁੱਟਿਆ ਕਿਸੇ ਲੱਗਾ ਦੋਖ। ਅੰਨ ਦੇਵਤਾ, ਪਾਣੀ ਦੇਵਤਾ, ਬਸੰਤਰ ਦੇਵਤਾ ਲੂਣ, ਪੰਜਵਾਂ ਪਾਇਆ ਘਿਰਤ ਤਾਂ ਹੋਆ ਪਾਕ ਪਵਿੱਤ। ਪਾਪੀ ਸੋ ਤਨ ਗੱਡਿਆ ਥੁੱਕਾ ਪਈਆਂ ਤਿਤ, ਜਿਤ ਮੁਖ ਨਾਮ ਨਾ ਉਚਰੈ ਬਿਨ ਨਾਵੈ ਰਸ ਖਾਏ, ਨਾਨਕ ਇਵੈ ਜਾਣੀਐ ਤਿਤ ਮੁਖ ਥੁੱਕਾਂ ਪਾਏ। ਇਹ ਆਸਾ ਕੀ ਵਾਰ ਦੇ ਵਿੱਚ ਆਉਂਦਾ ਆ। ਇਹਦੇ ਵਿੱਚ ਪੰਜਵਾਂ ਪਾਇਆ ਘਿਰਤ ਆ ਨਾ ਜਿਹੜਾ, ਇਹ ਘਿਰਤ ਜਿਹੜਾ ਆ ਘਿਓ ਨੂੰ ਕਹਿੰਦੇ ਆ ਤੇ ਇਹਦੇ ਨਾਲ ਦੁੱਧ ਦਾ ਕੋਈ ਸੰਬੰਧ ਨਹੀਂ ਹੈਗਾ, ਨਾਲੇ ਦੇਗ ਨਾਲ ਕੋਈ ਸੰਬੰਧ ਨਹੀਂ।
ਇੱਥੇ ਮਹਾਰਾਜ ਇੱਕ ਜਿਹੜੀ ਬ੍ਰਾਹਮਣ ਦਾ ਬਣਾਇਆ ਹੋਇਆ ਅਨਮਤ ਦਾ, ਇੱਕ ਸੁੱਚਮਤਾ ਦਾ ਬਣਾਇਆ ਹੋਇਆ ਇੱਕ ਢਕਭੰਜ ਸੀ ਨਾ, ਇੱਕ ਪਖੰਡ ਸੀਗਾ, ਉਹਦੇ ਪਖੰਡ ਦੀ ਖਿੱਲੀ, ਉਸ ਪਖੰਡ ਦੀ ਜਿਹੜੀ ਖੁੱਦੋ ਸੀ ਨਾ, ਉਹਨੂੰ ਖੋਲ੍ਹ ਕੇ ਵਿੱਚੋਂ ਲੀਰਾਂ ਖਿਲਾਰਦੇ ਹੋਏ ਸਾਨੂੰ ਦ੍ਰਿਸ਼ਟਾਂਤ ਦੇ ਰਹੇ ਨੇ। ਇਸ ਗੱਲ ਨੂੰ ਸਾਨੂੰ ਸਮਝਾ ਰਹੇ ਨੇ। ਕਹਿੰਦੇ ਪਹਿਲਾਂ ਸੁੱਚ, ਕਿਉਂਕਿ ਰਵਿਦਾਸ ਜੀ ਨੇ ਵੀ ਇਸ ਗੱਲ ਨੂੰ ਕਿਹਾ ਹੈ ਨਾ, ਮਾਈ ਗੋਬਿੰਦ ਪੂਜਾ ਕਹਾ ਲੈ ਚੜਾਵੋਂ, ਅਵਰ ਨਾ ਫੂਲ ਅਨੂਪ ਨਾ ਪਾਵੋਂ। ਹੇ ਮੇਰੀ ਮਾਂ, ਇਹ ਬ੍ਰਾਹਮਣ ਲੋਕ ਕਹਿੰਦੇ ਆ ਵੀ ਸਾਰੀਆਂ ਚੀਜ਼ਾਂ ਸੁੱਚੀਆਂ ਚਾਹੀਦੀਆਂ ਆ ਪਰਮਾਤਮਾ ਦੀ ਪੂਜਾ ਕਰਨ ਵਾਸਤੇ, ਤੇ ਪਰਮਾਤਮਾ ਦੀ ਪੂਜਾ ਕਰਾਂਗੇ ਤਾਂ ਫਿਰ ਪਰਮਾਤਮਾ ਤੁੱਠੂਗਾ, ਖੁਸ਼ ਹੋਊਗਾ, ਦਰਸ਼ਨ ਦੇਊਗਾ। ਪਰ ਮੇਰੀ ਮਾਂ, ਮੈਨੂੰ ਤਾਂ ਕੁਝ ਸੁੱਚਾ ਦੀਂਹਦਾ ਹੀ ਨਹੀਂ, ਤਾਂ ਮੈਂ ਬ੍ਰਾਹਮਣ ਦੀ ਸ਼ਰਤ ਕਿੱਥੋਂ ਪੂਰੀ ਕਰਾਂ? ਤੇ ਕਿਉਂ ਕਹਿੰਦੇ ਦੁੱਧ ਚਾਹੀਦਾ, ਪਾਣੀ ਚਾਹੀਦਾ, ਫੁੱਲ ਚਾਹੀਦੇ ਆ, ਧੂਫ ਬੱਤੀ ਚਾਹੀਦੀ ਆ। ਤੇ ਰਵਿਦਾਸ ਜੀ ਕਹਿੰਦੇ, ਮਾਤਾ ਨੂੰ ਆਖਣ ਲੱਗੇ ਜਾਂ ਸਾਨੂੰ ਸਮਝਾਉਂਦਿਆਂ ਹੋਇਆਂ ਮਹਾਰਾਜ ਨੇ ਸ਼ਬਦ ਉਚਾਰਨ ਕੀਤਾ, ਰਵਿਦਾਸ ਜੀ ਨੇ ਆਖਣ ਲੱਗੇ, ਦੂਧ ਬਛਰੇ ਥਣੋਂ ਬਿਟਾਰਿਓ, ਫੂਲ ਭੰਵਰ ਜਲ ਮੀਨ ਬਿਗਾਰਿਓ। ਮਾਈ ਗੋਬਿੰਦ ਪੂਜਾ ਕਹਾ ਲੈ ਚੜਾਵੂੰ, ਅਵਰ ਨਾ ਫੂਲ ਅਨੂਪ ਨਾ ਪਾਵੂੰ। ਮਲਿਆਗਰ ਬੇਢੇ ਹੈ ਭੁਜੰਗਾ, ਬਿਖ ਅੰਮ੍ਰਿਤ ਵਸੈ ਇਕ ਸੰਗਾ। ਧੂਪ ਦੀਪ ਨੈਵੇਦੇ ਬਾਸਾ, ਕੈਸੇ ਪੂਜਤ ਕਰੇ ਤੇਰੀ ਦਾਸਾ। ਮਹਾਰਾਜ ਕਹਿੰਦੇ ਭਾਈ, ਜਿਹੜਾ ਦੁੱਧ ਸੀਗਾ ਉਹ ਵੱਛੇ ਨੇ ਜੂਠਾ ਕਰ ਦਿੱਤਾ ਚੋਣ ਤੋਂ ਪਹਿਲਾਂ ਹੀ। ਮੱਛੀਆਂ, ਪਾਣੀ ਦੇ ਵਿੱਚ ਸਾਰੇ ਜੀਵ ਜੰਤੂ ਰਹਿੰਦੇ, ਵਿੱਚ ਹੀ ਹੱਗਦੇ ਖਾਂਦੇ, ਉਹਨਾਂ ਨੇ ਖਰਾਬ ਕਰ ਦਿੱਤਾ। ਜਿਹੜਾ ਫੁੱਲ ਵਾ ਉਹ ਭੌਰੇ ਨੇ ਵਿੱਚੋਂ ਵਾਸ ਸੁਗੰਧੀ ਲੈਣ ਲੱਗੇ ਨੇ, ਉਹਨੇ ਉੱਤੇ ਬਹਿ ਕੇ ਜੂਠਾ ਕਰ ਦਿੱਤਾ। ਤੇ ਜਿਹੜਾ ਚੰਦਨ ਵਾ ਉਹਦਾ ਤਿਲਕ ਲਾਉਣਾ ਹੁੰਦਾ ਮੂਰਤੀ ਦੇ, ਕਹਿੰਦੇ ਉਹਦੇ ਤੇ ਸੱਪ ਉਹਨੂੰ ਲਿਪਟੇ ਹੋਏ ਹੁੰਦੇ ਆ ਤੇ ਉਹਦੇ ਉੱਤੇ ਜ਼ਹਿਰ ਸਿੱਟਦੇ ਆ। ਉਹ ਹੁਣ ਉਹ ਜ਼ਹਿਰੀਲਾ, ਉਹਦੇ ਉੱਤੇ ਤਾਂ ਜ਼ਹਿਰ ਸਿੱਟ ਦਿੱਤੀ, ਉਹ ਵੀ ਜੂਠਾ ਕਰ ਦਿੱਤਾ ਚੱਟ ਚੱਟ ਕੇ ਉਹਨਾਂ ਨੇ। ਤੇ ਮਹਾਰਾਜ ਕਹਿੰਦੇ, ਗੋਬਿੰਦ ਪੂਜਾ ਕਹਾ ਲੈ ਚੜਾਵੂੰ, ਅਵਰ ਨਾ ਫੂਲ ਅਨੂਪ ਨਾ ਪਾਵੂੰ। ਹੇ ਮੇਰੀ ਮਾਂ, ਮੈਨੂੰ ਜੇ ਕੁਛ ਨਾ ਮਿਲਿਆ ਸੁੱਚਾ, ਤਾਂ ਫਿਰ ਮੈਂ ਸ਼ਰਤ ਨਹੀਂ ਪੂਰੀ ਕਰ ਸਕਣਾ, ਮੈਂ ਕਿੱਦਾਂ ਪਰਮਾਤਮਾ ਦੇ ਦਰਸ਼ਨ ਕਰਾਂਗਾ? ਤੇ ਲਾਸਟ ਵਿੱਚ ਜਾ ਕੇ ਇਹ ਸਾਰੀ ਗੱਲ ਦੇ ਵਿੱਚ ਇਹ ਬਾਹਮਣ ਦੀ ਬਣਾਈ ਹੋਈ ਜਿਹੜੀ ਪਖੰਡ ਦੀ ਖੁੱਦੋ ਸੀ, ਉਹਨੂੰ ਖਿਲਾਰਦਿਆਂ ਹੋਇਆਂ ਨਾ, ਤੇ ਲਾਸਟ ਵਿੱਚ ਜਾ ਕੇ ਕਹਿੰਦੇ ਨੇ, ਤਨ ਮਨ ਅਰਪੂੰ ਪੂਜ ਚੜਾਵੂੰ, ਗੁਰ ਪ੍ਰਸਾਦ ਨਿਰੰਜਨ ਪਾਵੂੰ। ਉਹ ਭਾਈ, ਪਰਮਾਤਮਾ ਦੀ ਪੂਜਾ ਕਰਨ ਵਾਸਤੇ ਬਹੁਤੀਆਂ ਸੁੱਚੀਆਂ ਚੀਜ਼ਾਂ ਦੀ ਜਾਂ ਆਹ ਜੋ ਅਡੰਬਰ ਬਣਾਇਆ ਹੋਇਆ, ਵੀ ਆਹ ਲੈ ਆਓ, ਉਹ ਚਾਹੀਦਾ, ਆਹ ਕਰਨਾ ਚਾਹੀਦਾ। ਉਹ ਕਹਿੰਦੇ ਸਭ ਕੁਝ ਆ ਜੋ ਉੱਤੇ ਸਾਰੇ ਸ਼ਬਦ ਵਿੱਚ ਦੱਸਿਆ ਨਾ ਵੀ ਫੁੱਲ ਲੈ ਕੇ ਆਓ ਸੁੱਚੇ, ਜਲ ਸੁੱਚਾ ਚਾਹੀਦਾ, ਦੁੱਧ ਸੁੱਚਾ ਚਾਹੀਦਾ, ਤੇ ਹੋਰ ਅਨੇਕਾਂ ਚੀਜ਼ਾਂ, ਸੁਗੰਧਿਤ ਆਪਣੇ ਚੰਦਨ ਦਾ ਟਿੱਕਾ ਲਾਉਣ ਵਾਸਤੇ ਚੰਦਨ ਸੁੱਚੀ ਚਾਹੀਦੀ ਆ। ਮਹਾਰਾਜ ਕਹਿੰਦੇ ਕੁਛ ਨਹੀਂ ਚਾਹੀਦਾ ਭਾਈ, ਜੇ ਚਾਹੀਦਾ ਨਾ ਤੇ ਆਪਣਾ ਮਨ ਤੇ ਤਨ ਗੁਰੂ ਦੇ ਹਵਾਲੇ ਕਰ ਦੇ। ਮਨ ਤਨ ਅਰਪੋਂ ਪੂਜ ਚੜਾਵੋਂ। ਤੇ ਉਹ ਮਹਾਰਾਜ ਕਹਿੰਦੇ ਆਪਣਾ ਤਨ ਤੇ ਮਨ, ਤਨ ਦਾ ਅਰਪਣ ਕਰਨਾ ਕੀ ਆ? ਸੰਗਤ ਦੀ ਸੇਵਾ ਵਿੱਚ ਲੱਗਣਾ, ਤਨ ਦੇ ਨਾਲ ਸੇਵਾ ਕਰਨੀ ਸੰਗਤ ਦੀ। ਤੇ ਮਨ ਅਰਪਣ ਕਰਨ ਤੋਂ ਮਤਲਬ ਆ ਗੁਰੂ ਦੇ ਉਪਦੇਸ਼ ਨੂੰ ਆਪਣੇ ਮਨ ਵਿੱਚ ਧਾਰਨ ਕਰ ਲੈਣਾ, ਆਪਣੇ ਮਨ ਦੀ ਮੱਤ ਤਿਆਗ ਕੇ ਗੁਰੂ ਦੀ ਮੱਤ ਗ੍ਰਹਿਣ ਕਰ ਲਈ ਤਾਂ ਸਮਝ ਲਓ ਅਸੀਂ ਮਨ ਗੁਰੂ ਦੇ ਹਵਾਲੇ ਕਰ ਦਿੱਤਾ। ਮਨ ਤਨ ਅਰਪੋਂ ਪੂਜ ਚੜਾਵੋਂ, ਇਹ ਮਨ ਤੇ ਤਨ ਗੁਰੂ ਦੀ ਗੋਲਕ 'ਚ ਪਾ ਦਿੱਤਾ।
ਤੇ ਫੇਰ ਮਹਾਰਾਜ ਕਹਿੰਦੇ ਫਿਰ ਗੁਰੂ ਖੁਸ਼ ਹੋ ਜਾਊਗਾ, ਗੁਰੂ ਟੁੱਟ ਪਊਗਾ। ਗੁਰ ਪ੍ਰਸਾਦ ਨਿਰੰਜਨ ਪਾਵੋ। ਨਿਰੰਜਨ ਮਤਲਬ ਮਾਇਆ ਤੋਂ ਰਹਿਤ ਪਰਮਾਤਮਾ, ਅਕਾਲ ਪੁਰਖ, ਜਿਹਨੂੰ ਮਾਇਆ ਦਾ ਕੋਈ ਵੀ ਲੇਸ਼ ਮਾਤਰ ਵੀ ਉਹਦੇ 'ਚ ਮੈਲ ਹੈ ਨਹੀਂ ਗੀ। ਇਸੇ ਗੱਲ ਦੀ ਉਦਾਹਰਨ ਦਿੰਦਿਆਂ ਹੋਇਆਂ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਵੀ ਬ੍ਰਾਹਮਣ ਆਪ ਆਇਆ ਸੁੱਚਾ, ਪਹਿਲਾਂ ਸੁੱਚਾ ਆਪ ਹੋਏ, ਸੁੱਚੇ ਬੈਠਾ ਆਏ, ਪਹਿਲਾਂ ਨਹਾ ਧੋ ਕੇ ਸੁੱਚਾ ਹੋਇਆ, ਫਿਰ ਸੁੱਚੇ ਥਾਂ ਦੇ ਉੱਤੇ ਬੈਠਾ। ਫਿਰ ਆਣ ਕੇ ਉਹ ਘਰ ਵਾਲਿਆਂ ਨੇ ਜਿਹੜਾ ਸੁੱਚਾ ਪ੍ਰਸ਼ਾਦਾ ਰੱਖਿਆ ਸੀ, ਭੋਜਨ ਸੁੱਚਾ ਰੱਖਿਆ ਸੀ, ਉਹ ਲਿਆ ਕੇ ਬ੍ਰਾਹਮਣ ਅੱਗੇ ਰੱਖਿਆ। ਫਿਰ ਬ੍ਰਾਹਮਣ ਨੇ ਉਹ ਹੱਥ ਮੂੰਹ ਧੋ ਕੇ ਸੁੱਚਾ ਹੋ ਕੇ ਫਿਰ ਕਾਰ ਕੱਢ ਕੇ ਆਲੇ ਦੁਆਲੇ ਫਿਰ ਉਹ ਖਾਧਾ। ਤਾਂ ਮਹਾਰਾਜ ਲਾਸਟ ਵਿੱਚ ਜਾ ਕੇ ਕਹਿੰਦੇ, ਕੁਹੱਥੀ ਜਾਈ ਸੁੱਟਿਆ, ਕਿਸੇ ਲੱਗਾ ਦੋਖ। ਹੁਣ ਮਹਾਰਾਜ, ਹੇ ਪੰਡਤ ਜੀ, ਤੁਸੀਂ ਇੰਨਾ ਸੁੱਚਮਤਾ ਦਾ ਖਿਆਲ ਰੱਖਿਆ, ਪਰ ਜਿਸ ਵੇਲੇ ਖਾਧਾ, ਉਹ ਮੂੰਹ ਦੇ ਵਿੱਚ ਪਾਇਆ ਤਾਂ ਢਿੱਡ ਦੇ ਵਿੱਚ ਤਾਂ ਗੰਦ ਸੀਗਾ, ਤੁਸੀਂ ਗੰਦੇ ਥਾਂ ਦੇ ਉੱਤੇ ਉਹ ਭੋਜਨ ਸਿੱਟ ਦਿੱਤਾ। ਤੇ ਕਹਿੰਦੇ ਹੁਣ ਕਿਸੇ ਲੱਗਾ ਦੋਖ। ਕਹਿੰਦੇ ਹੁਣ ਦੱਸੋ ਵੀ ਇਹ ਜਿਹੜਾ ਗੰਦ ਦੇ ਵਿੱਚ ਉਹ ਭੋਜਨ ਰਲਾਤਾ, ਇਹ ਹੁਣ ਪਾਪ ਕਿਹਨੂੰ ਲੱਗਾ? ਘਰ ਵਾਲਿਆਂ ਨੂੰ ਜਿਨ੍ਹਾਂ ਨੇ ਇੰਨੀ ਸੁੱਚਮਤਾ ਰੱਖੀ ਸੀ, ਜਾਂ ਤੁਹਾਨੂੰ ਜਿਨ੍ਹਾਂ ਨੇ ਹੱਥ ਮੂੰਹ ਧੋ ਕੇ ਤੇ ਕਿਸੇ ਦੇ ਪਰਛਾਵਾਂ ਪੈਣ ਤੋਂ ਬਗੈਰ, ਕਿਸੇ ਦੇ ਭੇਟ ਹੋਣ ਤੋਂ ਬਗੈਰ, ਊਚ ਨੀਚ ਦੀ ਜਾਤ ਪਾਤ ਦਾ ਖਿਆਲ ਰੱਖਣ ਤੋਂ ਬਗੈਰ ਜਿਨ੍ਹਾਂ ਨੇ ਖਾਧਾ, ਇਹ ਉਹਨਾਂ ਨੂੰ ਪਾਪ, ਤੈਨੂੰ ਪਾਪ ਲੱਗਾ ਕਿ ਘਰਦਿਆਂ ਨੂੰ ਲੱਗਾ? ਕਿਉਂਕਿ ਗੰਦੇ ਥਾਂ ਤੇ ਸਿੱਟ ਦਿੱਤਾ ਉਹ ਪ੍ਰਸ਼ਾਦਾ ਜਿਹੜਾ ਇੰਨੀ ਸੁੱਚਮਤਾ ਨਾਲ ਤਿਆਰ ਕੀਤਾ ਸੀ, ਖਾਧਾ ਸੀ। ਆਖਣ ਲੱਗੇ, ਅੰਨ ਦੇਵਤਾ, ਪਾਣੀ ਦੇਵਤਾ, ਬੈਸੰਤਰ ਦੇਵਤਾ, ਲੂਣ, ਪੰਜਵਾਂ ਪਾਇਆ ਘਿਰਤ, ਤਾਂ ਹੋਆ ਪਾਕ ਪਵਿੱਤ। ਵੀ ਅੰਨ ਦੇਵਤਾ ਭਾਵ ਜਿੱਲੇ ਅਸੀਂ ਪ੍ਰਸ਼ਾਦਾ ਛਕਣ ਲੱਗਦੇ ਹਾਂ ਤਾਂ ਮੱਥੇ ਨੂੰ ਲਾਉਂਦੇ ਹਾਂ ਨਾ, ਮੱਥਾ ਟੇਕਦੇ ਹਾਂ ਪ੍ਰਸ਼ਾਦੇ ਨੂੰ। ਤੇ ਉਹ ਮਹਾਰਾਜ ਕਹਿੰਦੇ ਇਹ ਸਾਰੇ ਦੇਵਤਾ ਸਰੂਪ ਆ, ਭਾਵ ਕਿ ਪੂਜਣ ਯੋਗ ਆ। ਜਿਵੇਂ ਦੇਵਤਿਆਂ ਦੀ ਅੰਨਮੱਤ ਦੇ ਵਿੱਚ ਪੂਜਾ ਹੁੰਦੀ ਆ ਨਾ, ਇਸ ਤਰ੍ਹਾਂ ਸਾਡੇ ਵਾਸਤੇ ਇਹ ਅੰਨ ਜਿਹੜਾ ਪ੍ਰਸ਼ਾਦਾ ਆ, ਇਹ ਪੂਜਣ ਯੋਗ ਆ। ਜਿਸ ਵੇਲੇ ਅੰਨ ਤੇ ਪਾਣੀ ਤੇ ਲੂਣ ਤੇ ਘੇ ਤੇ ਅੱਗ, ਇਹ ਸਾਰੀਆਂ ਚੀਜ਼ਾਂ ਆਪਸ ਵਿੱਚ ਇਕੱਠੀਆਂ ਹੁੰਦੀਆਂ ਤਾਂ ਪਵਿੱਤਰ ਭੋਜਨ ਬਣ ਜਾਂਦਾ। ਤੇ ਉਹ ਭੋਜਨ ਬਣ ਗਿਆ ਪਵਿੱਤਰ, ਲੋਕੀ ਕਿੱਦਾਂ ਖੁਸ਼ਬੂ ਲੈ ਲੈ ਕੇ ਦੇਖਦੇ ਆ ਵੀ ਬਹੁਤ ਸਵਾਦ ਆ, ਬੜਾ ਵਧੀਆ ਬਣਿਆ। ਤਾਂ ਜਿਸ ਵੇਲੇ ਉਹੀ ਹੀ ਭੋਜਨ, ਮਹਾਰਾਜ ਕਹਿੰਦੇ, ਅੰਨ ਦੇਵਤਾ, ਪਾਣੀ ਦੇਵਤਾ, ਬਸੰਤਰ ਦੇਵਤਾ, ਲੂਣ, ਪੰਜਵਾਂ ਪਾਇਆ ਘਿਰਤ ਤਾਂ ਹੋਆ ਪਾਕ ਪਵਿੱਤ। ਪਰ ਉਹਦੀ ਦਸ਼ਾ ਕੀ ਹੋਈ? ਕਹਿੰਦੇ ਪਾਪੀ ਸਿਉ ਤਨ ਗੱਡਿਆ। ਉਹ ਸਰੀਰ ਪਾਪੀ ਸਰੀਰ ਵਾ ਜਿਹੜਾ, ਕਿਉਂਕਿ ਪਰਮਾਤਮਾ ਦਾ ਸਿਮਰਨ ਨਹੀਂ ਕਰਦਾ, ਭਜਨ ਨਹੀਂ ਕਰਦਾ, ਸਿਰਫ ਰਸਾਂ ਕਸਾਂ ਵਿੱਚ ਉਲਝਿਆ ਹੋਇਆ, ਦੁਨਿਆਵੀ ਰਸ ਕਸ ਮਾਣਦਾ ਨਾ, ਤੇ ਉਹ ਸਰੀਰ ਪਾਪੀ ਆ। ਤੇ ਮਹਾਰਾਜ ਕਹਿੰਦੇ ਪਾਪੀ ਸਿਉ ਤਨ ਗੱਡਿਆ, ਉਹ ਜਿਹੜਾ ਪਵਿੱਤਰ ਭੋਜਨ ਤਿਆਰ ਹੋਇਆ ਸੀ ਨਾ, ਅੰਨ ਰਲ ਕੇ, ਅੰਨ ਦੇਵਤਾ, ਪਾਣੀ ਦੇਵਤੇ ਤੋਂ ਜਿਹੜਾ ਪਵਿੱਤਰ ਹੋਆ ਪਾਕ ਪਵਿੱਤ, ਜਿਹੜਾ ਪਵਿੱਤਰ ਭੋਜਨ ਤਿਆਰ ਹੋਇਆ ਸੀ, ਖੁਸ਼ਬੂ ਆਉਂਦੀ ਸੀ ਉਹਦੇ ਵਿੱਚੋਂ, ਮਹਿਕਾਂ ਮਾਰਦਾ ਸੀ, ਖਾਣ ਨੂੰ ਦਿਲ ਕਰਦਾ ਸੀ। ਉਹ ਜਿਸ ਵੇਲੇ ਅੰਦਰ ਸਿੱਟਿਆ ਨਾ, ਕੁਹੱਥੀ ਜਾਈ ਸੁੱਟਿਆ, ਉਹ ਜਿਸ ਵੇਲੇ ਗੰਦੇ ਅੰਦਰ ਦੇ ਵਿੱਚ ਸਿੱਟ ਦਿੱਤਾ ਤੇ ਮਾੜੇ ਪਾਪੀ ਸਰੀਰ ਨਾਲ ਉਸ ਪਵਿੱਤਰ ਭੋਜਨ ਦੀ ਸੰਗਤ ਹੋ ਗਈ ਨਾ, ਤੇ ਮਹਾਰਾਜ ਕਹਿੰਦੇ ਫਿਰ ਉਹਦਾ ਹਾਲਤ ਪਤਾ ਕੀ ਹੋ ਗਈ? ਜਿਸ ਵੇਲੇ ਉਹ ਭੋਜਨ ਸਾਨੂੰ ਅੰਦਰ ਸਿੱਟਿਆ, ਹਾਜ਼ਮ ਹੋ ਗਿਆ, ਤੇ ਕੁਝ ਘੰਟਿਆਂ ਵਿੱਚ ਉਹ ਮਲ ਬਣ ਗਿਆ। ਮਲ ਬਣ ਕੇ ਜਿਸ ਵੇਲੇ ਉਹਨੂੰ ਅਸੀਂ ਤਜਿਆ ਨਾ, ਮਲ ਜਿਸ ਵੇਲੇ ਅਸੀਂ ਖੇਤਾਂ ਵਿੱਚ ਮਲ ਜਾ ਕੇ ਕੱਢਿਆ, ਉਹ ਮਲ ਸਾਡੇ ਅੰਦਰੋਂ ਨਿਕਲ ਗਿਆ। ਤਾਂ ਜਿਹੜਾ ਉਹੋ ਹੀ ਪਵਿੱਤਰ ਭੋਜਨ ਸੀ ਜਿਹਨੂੰ ਲੋਕੀ ਸੁੰਘ ਦੇ ਨਾਲ ਖੁਸ਼ਬੂ ਲੈਂਦੇ ਸੀ ਨਾ, ਉਹ ਸਾਡੇ ਪਾਪੀ ਸਰੀਰ ਨਾਲ ਸੰਗਤ ਹੋਣ ਕਰਕੇ ਉਹਦੀ ਤਾਂ ਉਹ ਮਲ ਬਣ ਗਿਆ। ਤਾਂ ਫਿਰ ਥੁੱਕਾਂ ਪਈਆਂ ਤਿੱਤ। ਫਿਰ ਜਿਹਨੂੰ ਲੋਕੀ ਪਹਿਲਾਂ ਖੁਸ਼ਬੂ ਲੈਂਦੇ ਸੀ ਨੇੜੇ ਕਰਕੇ, ਫਿਰ ਮੂੰਹ ਦੇ ਉੱਤੇ ਇੱਦਾਂ ਪੱਲਾ ਲੰਘ ਕੇ ਕੋਲ ਦੀ ਲੰਘਣ ਲੱਗ ਪਏ। ਉਸੇ ਹੀ ਅੰਨ ਦੇਵਤੇ ਦੀ ਇੰਨੀ ਦੁਰਦਸ਼ਾ ਹੋ ਗਈ ਸਾਡੇ ਪਾਪੀ ਸਰੀਰ ਨਾਲ ਸੰਗਤ ਹੋਣ ਕਰਕੇ, ਕਿਉਂਕਿ ਸਰੀਰ ਪਾਪੀ ਆ ਵੀ ਨਾਮ ਨਹੀਂ ਜਪਦਾ, ਸਿਫਤ ਸਲਾਹ ਨਹੀਂ ਕਰਦਾ, ਗੁਰੂ ਦਾ ਸ਼ੁਕਰਾਨਾ ਨਹੀਂ ਕਰਦਾ। ਤੇ ਜਿਸ ਵੇਲੇ ਉਹਦੀ ਸੰਗਤ ਹੋਈ ਪਾਪੀ ਸਰੀਰ ਨਾਲ, ਤਾਂ ਉਹਦੇ ਉੱਤੇ ਮਲ ਬਣ ਗਿਆ, ਤਾਂ ਉਹਦੇ ਉੱਤੇ ਥੁੱਕਾਂ ਪੈਣ ਲੱਗ ਪਈਆਂ। ਜਿਹਦੀ ਖੁਸ਼ਬੂ ਲੈਂਦੇ ਸੀ, ਉਹਦੇ ਉੱਤੇ ਥੁੱਕਣ ਯੋਗ ਹੋ ਗਿਆ ਉਹ।
ਤੇ ਮਹਾਰਾਜ ਇਹ ਉਦਾਹਰਨ ਦੇ ਕੇ ਲਾਸਟ ਵਿੱਚ ਗੁਰਮਤਿ ਦੀ ਗੱਲ ਸਮਝਾਉਂਦੇ, ਆਖਰੀ ਤੁਕ ਵਿੱਚ ਗੁਰਮਤਿ ਦੀ ਗੱਲ, ਇਹ ਸਾਰੀ ਬ੍ਰਾਹਮਣ ਦਾ ਪਖੰਡ ਖੋਲ੍ਹਿਆ। ਲਾਸਟ ਵਿੱਚ ਗੁਰਮਤਿ ਦੀ ਗੱਲ ਕਹਿੰਦੇ, ਕਹਿੰਦੇ, ਥੁੱਕਾਂ ਪਈਆਂ ਤਿਤ, ਜਿਤ ਮੁਖ ਨਾਮ ਨਾ ਉਚਰੈ, ਬਿਨ ਨਾਵੈ ਰਸ ਖਾਏ, ਨਾਨਕ ਏਵੈ ਜਾਣੀਐ ਤਿਤ ਮੁਖ ਥੁੱਕਾਂ ਪਾਏ। ਉਹ ਕਹਿੰਦੇ ਭਾਈ ਜਿਹੜਾ ਮਨੁੱਖ ਬਗੈਰ ਪਰਮਾਤਮਾ ਦੀ ਸਿਫਤ ਸਲਾਹ ਤੋਂ, ਉਹਦੀ ਬੰਦਗੀ ਤੋਂ, ਉਹਦੇ ਸ਼ੁਕਰਾਨਾ ਕੀਤੇ ਤੋਂ ਬਗੈਰ ਹੀ ਉਹਦੀਆਂ ਦਾਤਾਂ, ਦਾਤ ਪਿਆਰੀ ਵਿਸਰਿਆ ਦਾਤਾਰਾ, ਦਾਤਾਂ ਦੇਣ ਵਾਲਾ ਸਾਨੂੰ ਭੁੱਲ ਗਿਆ, ਜਿਹੜੀਆਂ ਦਾਤਾਂ ਉਹਨੇ ਦਿੱਤੀਆਂ ਨਾ, ਉਹਨਾਂ ਦਾਤਾਂ ਦੇ ਨਾਲ ਸਾਡਾ ਪਿਆਰ ਪੈ ਗਿਆ। ਤੇ ਮਹਾਰਾਜ ਕਹਿੰਦੇ ਭਾਈ, ਜਿਤ ਮੁਖ ਨਾਮ ਨਾ ਉਚਰੈ, ਬਿਨ ਨਾਵੈ ਰਸ ਖਾਏ। ਜਿਹੜਾ ਵਾਹਿਗੁਰੂ ਦੀ ਸਿਫਤ ਸਲਾਹ ਕਰਨ ਤੋਂ, ਉਹਦਾ ਨਾਮ ਜਪਣ ਤੋਂ ਬਗੈਰ, ਉਹਦੀ ਚੇਤੇ ਤੋਂ, ਉਹਦੇ ਸਿਮਰਨ ਤੋਂ ਬਗੈਰ ਜਿਹੜਾ ਦੁਨਿਆਵੀ ਰਸ ਕਸ ਖਾਂਦਾ ਹੈ ਨਾ, ਤੇ ਮਹਾਰਾਜ ਕਹਿੰਦੇ ਨਾਨਕ ਐਵੇਂ ਜਾਣੀਐ ਤਿਤ ਮੁਖ ਥੁੱਕਾਂ ਪਾਏ। ਕਹਿੰਦੇ ਜਿੱਦਾਂ ਹੈ ਤਾਂ ਤੂੰ ਪਰਮਾਤਮਾ ਦੀ ਅੰਸ਼ ਆ, ਪਰ ਜਿਸ ਵੇਲੇ ਤੂੰ ਨਾਮ ਜਪਣ ਤੋਂ ਬਗੈਰ ਇੱਥੇ ਰਸ ਕਸ ਭੋਗ ਕੇ ਜਾਣਾ ਨਾ ਦੁਨੀਆ ਤੋਂ, ਤਾਂ ਤੇਰੇ ਮੂੰਹ ਦੇ ਉੱਤੇ ਵੀ ਇਦਾਂ ਹੀ ਥੁੱਕਾਂ ਪੈਣੀਆਂ, ਜਿੱਦਾਂ ਉਹ ਅਪਵਿੱਤਰ ਅੰਨ ਜਿਹੜਾ ਸੀ ਉਹ ਸਰੀਰ ਦੇ ਨਾਲ, ਗੰਦੀ ਮਾੜੇ ਸਰੀਰ ਨਾਲ ਸੰਗਤ ਕਰਨ ਕਰਕੇ, ਪਾਪੀ ਸਰੀਰ ਨਾਲ ਸੰਗਤ ਕਰਨ ਕਰਕੇ ਉਹ ਮਲ ਬਣ ਗਿਆ, ਉਹਦੇ ਉੱਤੇ ਥੁੱਕਾਂ ਪਈਆਂ ਨਾ। ਹਾਲਾਂਕਿ ਪੂਜਣ ਯੋਗ ਸੀਗਾ, ਅੰਨ ਦੇਵਤਾ, ਪਾਣੀ ਦੇਵਤਾ, ਬਸੰਤਰ ਦੇਵਤਾ, ਲੂਣ ਦੇਵਤਾ ਰੂਪ ਸੀਗੇ, ਪਰ ਉਹ ਮਲ ਬਣ ਗਿਆ। ਕਿਉਂ ਬਣ ਗਿਆ? ਉਹਦੀ ਦਸ਼ਾ ਇਹ ਕਿਉਂ ਹੋ ਗਈ ਭੈੜੀ ਵੀ ਉਹਦੇ ਉੱਤੇ ਥੁੱਕਾਂ ਪੈਣ ਲੱਗ ਪਈਆਂ? ਕਿਉਂਕਿ ਉਹਨੇ ਮਾੜੇ ਸਰੀਰ ਨਾਲ, ਪਾਪੀ ਸਰੀਰ ਨਾਲ ਸੰਗਤ ਕਰ ਲਈ। ਤੇ ਇਸੇ ਤਰ੍ਹਾਂ ਮਹਾਰਾਜ ਕਹਿੰਦੇ, ਜਿਤ ਮੁਖ ਨਾਮ ਨਾ ਉਚਰੈ, ਬਿਨ ਨਾਵੈ ਰਸ ਖਾਏ, ਨਾਨਕ ਏਵੈ ਜਾਣੀਐ ਤਿਤ ਮੁਖ ਥੁੱਕਾਂ ਪਾਏ। ਕਹਿੰਦੇ ਭਾਈ, ਜਿੱਲੇ ਦਰਗਾਹ 'ਚ ਜਾਣਾ ਨਾ, ਤੇ ਜੇ ਤੂੰ ਇੱਥੇ ਰਸਾਂ ਕਸਾਂ ਨੂੰ ਛਕਦਾ ਹੋਇਆ, ਪ੍ਰਮਾਤਮਾ ਦੀਆਂ ਦਿੱਤੀਆਂ ਹੋਈਆਂ ਚੀਜ਼ਾਂ ਨੂੰ, ਦਾਤਾਂ ਨੂੰ ਭੋਗਦਾ ਹੋਇਆ, ਉਹਨੂੰ ਭੁੱਲ ਗਿਆ, ਤੇ ਸਮਝ ਲੈ ਤੂੰ ਵੀ ਪ੍ਰਮਾਤਮਾ ਦੀ ਅੰਸ਼ ਨੂੰ, ਕਹੋ ਕਬੀਰ ਰਾਮ ਕੀ ਅੰਸ਼, ਮਨ ਤੂੰ ਜੋਤ ਸਰੂਪ ਹੈ। ਤੂੰ ਪ੍ਰਮਾਤਮਾ ਦੀ ਅੰਸ਼ ਹੋਣ ਦੇ ਬਾਵਜੂਦ ਵੀ ਜਿਸ ਵੇਲੇ ਇੱਥੋਂ ਜਾਣਾ ਨਾ, ਹੈ ਤਾਂ ਤੂੰ ਆਦਰ ਦਾ ਪਾਤਰ ਵਾਂ, ਸਤਿਕਾਰ ਦਾ ਪਾਤਰ ਵਾਂ, ਪ੍ਰਮਾਤਮਾ ਦੀ ਅੰਸ਼ ਵਾਂ, ਪਰ ਤੇਰੇ ਮੂੰਹ ਤੇ ਵੀ ਥੁੱਕਾਂ ਪੈਣੀਆਂ, ਜਿੱਦਾਂ ਉਸ ਪਵਿੱਤਰ ਭੋਜਨ ਦੇ ਉੱਤੇ ਮਲ ਬਣਨ ਕਰਕੇ ਥੁੱਕਾਂ ਪਈਆਂ। ਮਲ ਕਿਉਂ ਬਣਿਆ? ਕਿਉਂਕਿ ਮਾੜੇ ਪਾਪੀ ਸਰੀਰ ਦੀ ਸੰਗਤ ਕਰ ਲਈ। ਇਸੇ ਤਰ੍ਹਾਂ ਤੂੰ ਰਸਾਂ ਕਸਾਂ ਨਾਲ ਰਲਿਆ ਹੋਇਆ, ਪ੍ਰਮਾਤਮਾ ਨੂੰ ਭੁੱਲ ਗਿਆ, ਤਾਂ ਤੇਰੇ ਮੂੰਹ ਤੇ ਵੀ ਥੁੱਕਾਂ ਪੈਣੀਆਂ। ਮਹਾਰਾਜ ਇਹ ਸਾਨੂੰ ਇੱਕ ਗੁਰਮਤਿ ਦਾ ਸਿਧਾਂਤ ਦ੍ਰਿੜ ਕਰਾਉਂਦੇ ਇਸ ਸ਼ਬਦ ਦੇ ਵਿੱਚ ਵੀ ਅੰਨ ਦੇਵਤਾ, ਪਾਣੀ ਦੇਵਤਾ, ਬਸੰਤਰ ਦੇਵਤਾ, ਲੂਣ, ਪੰਜਵਾਂ ਪਾਇਆ ਘਿਰਤ ਤਾਂ ਹੋਆ ਪਾਕ ਪਵਿੱਤ। ਪਰ ਅਸੀਂ ਇਹਨੂੰ ਸਮਝਣ ਦੀ ਬਜਾਏ ਅਸੀਂ ਹੋਰ ਹੀ ਜੀ ਸਾਡੇ ਮਹਾਂਪੁਰਖ ਆਹ ਕਹਿੰਦੇ ਜੀ, ਸਾਡੇ ਮਹਾਂਪੁਰਖ ਆਹ ਕਹਿੰਦੇ ਆ। ਹੋਈਆਂ ਭੁੱਲਾਂ ਦੀ ਖਿਮਾ। ਆ ਪੇਜ ਨੂੰ ਫੋਲੋ ਕਰਿਓ ਭਾਈ, ਲਾਈਕ ਕਰਿਓ, ਫਿਰ ਗਾਹਾਂ ਉਤਸ਼ਾਹਤ ਕਰਿਓ, ਹੋਰ ਇਸ ਤਰ੍ਹਾਂ ਦੀਆਂ ਜਿਹੜੀਆਂ ਗੁਰਮਤਿ ਦੀਆਂ ਸੇਧਾਂ ਆ, ਉਹਨਾਂ ਨਾਲ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਈਆਂ ਭੁੱਲਾਂ ਦੀ ਖਿਮਾ।